ਹਾਂਜੀ, ਇਹ ਕੌਕਸ ਫਾਰਮ ਹੈ ਆਈਵਰ ਦੇ ਵਿੱਚ। ਇਹਦੀ 4 ਪਾਉਂਡ ਪਰ ਪਰਸਨ ਟਿਕਟ ਹੈ, ਬੇਸ਼ੱਕ ਬੱਚੇ ਨੇ, ਬੇਸ਼ੱਕ ਵੱਡੇ ਨੇ, 4 ਪਾਉਂਡ ਦੀ ਟਿਕਟ ਹੈ। ਤੇ ਇੱਥੇ ਸੀਜ਼ਨ ਦੇ ਹਿਸਾਬ ਨਾਲ ਫਰੂਟ, ਸਬਜ਼ੀਆਂ ਸਾਰਾ ਕੁਝ ਮਿਲਦਾ, ਪਰ ਸੀਜ਼ਨ ਦੇ ਹਿਸਾਬ ਨਾਲ ਸਬਜ਼ੀਆਂ ਮਿਲਦੀ ਹੈ। ਜਿੱਦਾਂ ਹੁਣ ਆਪਣੇ ਪਿੱਛੇ ਲੱਗੀ ਹੋਈ ਹੈ, ਪਾਲਕ ਹੈ, ਬਾਥੂ ਹੈ, ਬੀਟਰੂਟ ਹੈ, ਚੁਕੰਦਰ, ਇੱਧਰ ਮੱਕੀ ਬੀਜੀ ਹੋਈ ਹੈ, ਪਿੱਛੇ ਬੀਨਸ ਨੇ, ਸਾਰਾ ਕੁਝ ਮਿਲਦਾ। ਯਾਨੀ ਆਪਾਂ ਸਟ੍ਰਾਬੇਰੀ, ਚੈਰੀਆਂ, ਸਾਰਾ ਕੁਝ ਹੈਗਾ। ਇਹਦੀ ਟਿਕਟ ਐਡਵਾਂਸ 'ਚ ਬੁੱਕ ਕਰ ਲਓ। ਆਈਵਰ ਦੇ ਵਿੱਚ ਫਾਰਮ ਹੈ। ਬੈਟਰ ਹੈ ਕਿ ਐਡਵਾਂਸ ਕਰਕੇ ਆਓ, ਉੱਦਾਂ ਮੌਕੇ ਤੇ ਵੀ ਕਰ ਸਕਦੇ, ਪਰ ਆਨਲਾਈਨ ਬੁਕਿੰਗ ਹੁੰਦੀ ਹੈ। 4 ਪਾਉਂਡ ਦੀ ਟਿਕਟ ਹੈ ਪਰ ਹੈਡ। ਉਹ 4 ਪਾਉਂਡ ਦੀ ਟਿਕਟ ਨੂੰ ਤੁਸੀਂ ਜੋ ਬਾਏ ਕਰਨਾ, ਉਹਦੇ ਵਿੱਚ ਇਨਵੈਸਟ ਹੋ ਜਾਂਦੀ ਹੈ। ਉਹ ਜਦੋਂ ਤੁਸੀਂ ਆਉਣ ਲੱਗੇ ਆ, ਰਿਸਿਪਟ ਸਾਂਭ ਕੇ ਰੱਖਣੀ ਹੈ। ਜਦੋਂ ਐਂਟਰੀ ਕਰਦੇ ਆ ਆਪਾਂ, ਉਹ ਰਿਸਿਪਟ ਦੇ ਬਿਹਾਫ ਤੇ ਜੋ ਵੀ ਆਪਾਂ ਨੇ ਤੋੜਿਆ ਜਾਂ ਸਮਾਨ ਲਿੱਤਾ ਆ, ਹਨਾ, ਉਹਦਾ ਆਪਾਂ ਪੇ ਕਰ ਸਕਦੇ ਆ, ਉਹਦੇ ਚ ਪੈਸੇ ਕੱਟ ਜਾਂਦੇ ਨੇ। ਤਕਨੀਕ ਹੁਣ ਆਪਣੇ ਇੰਡੀਆ 'ਚ ਵੀ ਸ਼ੁਰੂ ਕਰਤੀ ਉਹਨਾਂ ਨੇ। ਜਿੱਦਾਂ ਕਵਰ ਕਰ ਦਿੰਦੇ ਬੀਜ ਬੀਜ ਕੇ, ਥੋੜ੍ਹਾ ਥੋੜ੍ਹਾ ਕੱਢ ਦਿੰਦੇ। ਇਹਦੇ ਨਾਲ ਕੀ ਹੁੰਦਾ, ਗਡਾਈ। ਤੇ ਇਹ ਪਾਲਕ ਹੈ। ਇਹ ਬਹੁਤ ਤਕੜਾ ਐਨਰਜੀ ਦਾ ਸਰੋਤ ਹੈ ਦੋਨੇ ਚੀਜ਼ਾਂ। ਇਹਨੂੰ ਬੀਟਰੂਟ ਕਹਿੰਦੇ, ਸਪਿਨਚ ਕਹਿੰਦੇ ਇਹਨੂੰ, ਹਨਾ। ਹੈਗੀਆਂ ਛੋਟੀਆਂ ਨੇ ਇਹ, ਛੋਟੀਆਂ ਜ਼ਿਆਦਾ ਹੈ ਸੰਦੀਪ।